ਇਹੀ ਨਾਰਮਲ ਕਹਾਣੀਆਂ ਇਹ ਜਿਹੜੀਆਂ ਡਾਂਸਰਸ ਵਗੈਰਾ ਜਿਵੇਂ ਲਫ਼ਜ਼ ਯੂਜ਼ ਹੁੰਦੇ ਆ ਜਿਵੇਂ ਨਾ, ਵੈਸੇ ਸਾਨੂੰ ਕੋਈ ਗੁੱਸਾ ਨਹੀਂ ਲੱਗਦਾ ਇਹ ਚੀਜ਼ ਦਾ ਕਿ ਅਸੀਂ Dancer ਹਾਂ, ਹਾਂ ਵੀ ਆਰ ਡਾਂਸਰਸ, ਪਰ ਕਈ ਲੋਕ ਜਿਹੜੇ ਪੰਜਾਬੀ ਲੋਕ ਨੇ ਉਹਨਾਂ ਦੀ ਥਿੰਕਿੰਗ ਥੋੜ੍ਹੀ ਜਿਹੀ ਔਕਵਰਡ ਜਿਹੀ ਹੈ ਨਾ। ਆਪਾਂ ਚਲੋ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਚਲੋ ਜੋ ਵੀ ਹੈ ਵਟਐਵਰ। ਅਤੇ ਕੱਲ੍ਹ ਸਮਰਾਲਾ ਇਹ ਸੀਗਾ ਮੇਰਾ ਸ਼ੋਅ ਗਿੱਲ ਪੈਲਸ ਦੇ ਵਿੱਚ, ਗਿੱਲ ਰਿਜ਼ੋਰਟ I think ਇੱਦਾਂ, ਮੈਨੂੰ ਕਿਸੇ ਹੋਰ ਨੇ ਸਪੋਂਸਰ ਕੀਤਾ ਸੀ, ਮੇਰੀ ਜਾਣ ਪਹਿਚਾਣ ਦਾ ਗਰੁੱਪ ਨਹੀਂ ਸੀਗਾ ਉਹ।
ਹੂੰ ਜੀ। ਹੂੰ
ਅਤੇ ਉੱਥੇ ਆਡੀਅੰਸ ਵਾਲੇ ਸੀਗੇ, ਮੈਂ ਆਪਦੀ ਮਸਤੀ ਦੇ ਵਿੱਚ ਪਰਫੋਰਮ ਕਰ ਰਹੀ ਸੀਗੀ ਅਤੇ ਆਡੀਅੰਸ ਵਾਲੇ ਮੈਨੂੰ ਕਹਿ ਰਹੇ ਨੇ ਕਿ ਤੂੰ ਨੀਚੇ ਆ ਇੱਥੇ, ਮਤਲਬ ਇਹਦੇ ਫਲੋਰ 'ਤੇ ਆ ਕੇ ਡਾਂਸ ਕਰ।
ਹੂੰ ਹੂੰ
ਮੈਂ ਕਿਹਾ ਕਿ ਮੈਂ ਫਲੋਰ 'ਤੇ ਡਾਂਸ ਨਹੀਂ ਕਰਨਾ ਹੈਗਾ ਅਤੇ ਤੁਸੀਂ ਆਪਣਾ, ਫਿਰ ਕਹਿੰਦਾ ਤੁਸੀਂ ਨਾ ਜਾਓ, ਕਿ ਤੁਸੀਂ ਪਰੇ ਹੋ ਜਾਓ, ਜਿੱਦਾਂ ਫੁਕਰੀ ਮਾਰਦੇ ਹੁੰਦੇ ਆ, ਕਹਿੰਦਾ ਤੁਸੀਂ ਜਾਓ।
ਹੂੰ ਅੱਛਾ। ਹਾਂ।
ਮੈਂ ਕਿਹਾ ਕਿ ਨਹੀਂ, ਮੈਂ ਨਹੀਂ ਜਾਣਾ ਹੈਗਾ। ਕਿਉਂ, ਮੈਂ ਕਿਉਂ ਜਾਵਾਂ, ਮੈਂ ਤਾਂ ਆਰਟਿਸਟ ਹਾਂ, ਮੈਂ ਤਾਂ ਇੱਥੇ ਖੜੂੰਗੀ, ਠੀਕ ਆ।
ਹੂੰ
ਅਤੇ ਫਿਰ ਉਹਨੇ ਕੀ ਕੀਤਾ, ਜਿਹੜਾ ਪਿੱਛੋਂ ਆਇਆ ਵਾ ਮੁੰਡਾ, ਉਹਨੇ ਗਲਾਸ ਮਾਰਿਆ ਆ ਕੇ, ਫਿਰ ਮੇਰੀ ਉਹਨੇ ਬਾਹਾਂ ਬੂਹਾਂ ਫੜੀਆਂ ਅਤੇ ਮੈਂ ਫਿਰ ਓਬਵੀਅਸਲੀ ਜੇ ਤੁਸੀਂ ਕਿਸੇ ਨੂੰ ਪਹਿਲਾਂ ਵੀ ਕਈ ਚੀਜ਼ਾਂ ਇਹ ਹੁੰਦੀਆਂ ਰਹਿੰਦੀਆਂ ਨੇ ਮਾੜੀਆਂ ਮੋਟੀਆਂ ਕਿ ਕੋਈ ਇਸ਼ਾਰੇ ਕਰ ਰਿਹਾ, ਅੱਛਾ ਠੀਕ ਹੈ ਇਗਨੋਰ, ਇੱਧਰ ਦੇਖ ਲਓ, ਉਹ ਕਰ ਰਿਹਾ, ਨਹੀਂ ਤਾਂ ਆਪਣੀ ਮਸਤੀ ਕਰ ਲਓ, ਹੈ ਨਾ, ਕੁਛ ਕਰ ਲਓ।
ਹੂੰ ਹੂੰ ਹੂੰ
ਆਪਾਂ ਇੱਥੋਂ ਤੱਕ ਭਰ ਜਾਂਦੇ ਹਾਂ।
ਹੂੰ
ਇੱਕ ਜੋਕਰ ਕਹਿੰਦੇ ਨਾ ਜਿਹਨੂੰ ਜੋਕਰ, ਕਿ ਮੂੰਹ 'ਤੇ ਸਮਾਈਲ ਸਾਨੂੰ ਰੱਖਣੀ ਪੈਂਦੀ ਹੈ, ਚਾਹੇ ਲੱਖ ਸਾਡੇ ਘਰ ਦੇ ਵਿੱਚ ਟੈਨਸ਼ਨਾਂ ਹੋਣ, ਕੁਛ ਹੋਵੇ, ਹੈ ਨਾ, ਅਤੇ ਸਾਨੂੰ ਇੱਕ ਜੋਕਰਾਂ ਵਾਂਗੂ ਕੰਮ ਕਰਨਾ ਪੈਂਦਾ ਹੈ।
ਹੂੰ ਹੂੰ
ਚਲੋ ਉਹ ਅਸੀਂ ਆਪਦੀ ਮਰਜ਼ੀ ਨਾਲ ਤਾਂ ਕੋਈ, ਦੇਖੋ ਮੈਂ ਚੁਣਿਆ ਹੋਇਆ, ਮੈਨੂੰ ਕਿਸੇ ਨੇ ਉਹ ਨਹੀਂ ਹੈ, ਜਿਵੇਂ ਤੁਹਾਡੀ ਜੋਬ ਆ ਉਵੇਂ ਸਾਡੀ ਜੋਬ ਆ, ਠੀਕ ਆ।
ਬਿਲਕੁਲ। ਹੂੰ
ਕਈ ਲੋਕ ਹੁਣ ਸਾਨੂੰ ਕਹਿੰਦੇ ਨੇ ਕਿ ਤੁਹਾਡੀਆਂ ਲੈ ਇਹ ਕਿਹੜੀ ਮਜਬੂਰੀ ਹੋਈ, ਡਾਂਸ ਹੀ ਕਰਨਾ ਵਾ ਹੋਰ ਕੁਛ।
ਹੂੰ ਬਿਲਕੁਲ।
ਬਈ ਡਾਂਸ ਵੀ ਇੱਕ ਜੋਬ ਆ, ਤੁਸੀਂ ਇਹ ਕਿਉਂ ਨਹੀਂ ਸਮਝਦੇ?
ਹੂੰ ਹੂੰ
ਡਾਂਸ ਜਿਹੜਾ ਵਾ ਉਹ ਇੱਕ ਜੋਬ ਆ, ਜਿਵੇਂ ਕੋਈ ਡਾਕਟਰ ਆ, ਕੋਈ ਕੁਛ ਆ, ਕੋਈ ਕੁਛ ਆ।
ਹੂੰ
ਸਾਨੂੰ ਇਸ ਕੰਮ ਦੇ ਵਿੱਚ ਇੰਟਰਸਟ ਆ, ਅਸੀਂ ਡਾਂਸ ਕਰਦੇ ਹਾਂ, ਚਲੋ ਹੈ ਨਾ।
ਹੂੰ
ਕੋਈ ਕੁੜੀਆਂ ਕਹਿੰਦੀਆਂ ਮਜਬੂਰੀ ਹੈ, ਚਲੋ ਮਜਬੂਰੀ ਵੀ ਹੋਊਗੀ, ਹੈ ਨਾ, ਪਰ ਮੈਂ ਜੇ ਡਾਂਸ ਕਰ ਰਹੀ ਹਾਂ ਫਾਈਨੈਂਸ਼ੀਅਲੀ ਮੈਨੂੰ ਪ੍ਰੋਬਲਮ ਆ, ਮੈਂ ਤਾਂ ਕਰ ਰਹੀ ਹਾਂ, ਠੀਕ ਹੈ।
ਹਾਂ। ਹੂੰ
ਮੈਂ ਹਾਲੇ ਅੱਗੇ ਵੀ ਲਾਈਫ ਦੇ ਵਿੱਚ ਸਟਰਗਲ ਕਰਨਾ, ਉਹਦੇ ਵਾਸਤੇ ਪੈਸੇ ਚਾਹੀਦੇ ਹੁੰਦੇ ਆ ਅਤੇ ਇਸ ਲਾਈਨ ਦੇ ਵਿੱਚ ਅੱਛੀ ਖਾਸੀ ਮਤਲਬ ਇਨਕਮ ਮਿਲ ਜਾਂਦੀ ਹੈ, ਹੈ ਨਾ।
ਹੂੰ
ਅਤੇ ਇੰਨੀ ਮੈਂ ਪੜ੍ਹੀ ਲਿਖੀ ਥੋੜ੍ਹੀ ਘੱਟ ਆ, ਅਤੇ ਜੇ ਮੈਂ ਜੋਬ ਵੀ ਕਰਾਂਗੀ ਜਾਂ ਕੁਛ ਵੀ ਕਰਾਂਗੀ ਤਾਂ ਮੈਨੂੰ ਮਤਲਬ ਉਹ ਚੀਜ਼ ਜਿੰਨੀ ਮੈਨੂੰ ਚਾਹੀਦੀ ਆ ਉਹ ਨਹੀਂ ਮਿਲੂਗੀ।
ਹੂੰ ਹਾਂ। ਹਾਂ।
ਅਤੇ ਮੈਂ ਆਪਦੀ ਮਰਜ਼ੀ ਨਾਲ ਇਸ ਲਾਈਨ 'ਚ ਕੰਮ ਕਰ ਰਹੀ ਹਾਂ ਅਤੇ ਕੋਈ ਮੈਨੂੰ ਅੱਜ ਤੱਕ ਦੀ ਸੀਨ ਦੇ ਵਿੱਚ ਇੱਦਾਂ ਦਾ ਸੀਨ ਪਹਿਲੀ ਵਾਰ ਹੋਇਆ ਵਾ। ਮੈਨੂੰ 12-13 ਸਾਲ ਹੋ ਗਏ ਆ, ਮੈਂ ਪਟਿਆਲੇ ਤੋਂ ਕੰਮ ਸ਼ੁਰੂ ਕੀਤਾ ਸੀ ਜੀ, ਅਤੇ ਉਸ ਤੋਂ ਬਾਅਦ ਮੈਂ ਇੱਥੇ ਲੁਧਿਆਣੇ ਆਈ ਹਾਂ, ਠੀਕ ਹੈ।
ਹੂੰ ਹੂੰ ਹੂੰ
ਫਿਰ ਚਲੋ ਹੌਲੀ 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 ਕਰਕੇ ਸੋਸ਼ਲ ਮੀਡੀਆ 'ਤੇ ਵਧੀਆ ਮਤਲਬ ਚੱਲੀਆਂ ਵੀਡੀਓ, ਹੈ ਨਾ, ਡਿਮਾਂਡ ਆਉਣ ਲੱਗ ਗਈ ਸ਼ੋਅ 'ਤੇ, ਪੇਮੈਂਟ ਵੀ ਵਧੀਆ ਮੇਰੀ।
ਹੂੰ ਹੂੰ
ਫਿਰ ਹੌਲੀ ਹੌਲੀ ਜਾ ਕੇ ਜਿਹੜੇ ਲੋਕ ਮੇਰੇ ਨਾਲ ਖੜ੍ਹੇ ਸੀਗੇ ਪਹਿਲਾਂ, ਅਤੇ ਉਹੀ ਲੋਕ ਫਿਰ ਮੇਰੇ ਓਪੋਜ਼ਿਟ ਹੋ ਗਏ ਕਿ ਬਈ ਇਹ ਕਿਉਂ ਅੱਗੇ ਜਾ ਰਹੀ ਹੈ।
ਹਾਂ। ਹਾਂ। ਹਾਂ।
ਮਤਲਬ ਜਿਹੜੇ ਮੁੰਡੇ ਨੇ ਉਹਨੇ ਇਵੇਂ ਹੀ ਮੇਰੇ ਵੱਲ ਮਾਰਿਆ, ਉਹਨਾਂ ਨੇ ਆਪਣੀ ਵੱਲੋਂ ਤਾਂ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਲੱਗਿਆ ਨਹੀਂ ਉਹ ਗਲਾਸ।
ਹਾਂ। ਹਾਂ। ਅੱਛਾ।
ਮੇਰੇ ਅੱਗੇ ਉਹ ਮੁੰਡਾ ਖੜ੍ਹਾ ਹੋ ਗਿਆ ਸੀਗਾ ਜਿਹੜਾ ਮੈਨੂੰ ਖਿੱਚ ਰਿਹਾ ਸੀਗਾ, ਅਤੇ ਬਸ ਫਿਰ ਮੇਰਾ ਪਾਰਾ ਹਾਈ ਹੋ ਗਿਆ ਅਤੇ ਮੈਂ ਉਹਨਾਂ ਨੂੰ ਗਾਲਾਂ ਗੂਲਾਂ ਕੱਢਤੀਆਂ।
ਹਾਂ। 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 ਹਾਂ।
ਤੇ ਜੇ ਤੁਸੀਂ ਇਹ ਕਹਿੰਦੇ ਹੋ ਕਿ ਕੁੜੀ ਵੱਲੋਂ ਅਪਸ਼ਬਦਾਵਲੀ ਜੋ ਵੀ ਤੁਸੀਂ ਕਹਿ ਰਹੇ ਹੋ ਵਰਤੀ ਗਈ ਆ, ਤੇ ਕੁੜੀਆਂ ਵਾਸਤੇ ਕੋਈ ਇਹੋ ਜਿਹੇ ਵਰਡ ਹੋਣੇ ਚਾਹੀਦੇ ਆ ਕਿ ਸਿਰਫ ਜਿਹੜੀਆਂ ਕੁੜੀਆਂ ਯੂਜ਼ ਕਰਨ ਤੇ ਮੁੰਡੇ ਇਹ ਗੱਲਾਂ ਨਾ। ਐਕਸ਼ਨ ਦਾ ਰਿਐਕਸ਼ਨ ਸੀਗਾ। ਮੈਂ ਉੱਥੇ ਬੈਠ ਕੇ ਪੁਲਿਸ ਨੂੰ ਫੋਨ ਲਾਣੇ ਸ਼ੁਰੂ ਕਰਤੇ ਸੀਗੇ ਤੇ ਉਹ ਫੋਨ ਲੱਗ ਨਹੀਂ ਰਿਹਾ ਸੀ ਉਸ ਟਾਈਮ ਤੇ। ਤੇ ਫਿਰ ਇਹਨਾਂ ਨੇ ਆ ਕੇ ਮੇਰੇ ਕੋਲ, ਉਹੀ ਪਤਾ ਨਹੀਂ ਉਹ ਬੰਦੇ ਆਏ ਨੇ ਜਾਂ ਕੁਛ ਆਏ ਨੇ, ਉਹ ਆ ਕੇ ਬੰਦੇ ਮੈਨੂੰ ਕਹਿ ਰਹੇ ਨੇ ਕਿ ਤੁਸੀਂ ਭਾਈ ਕਿਵੇਂ, ਕੋਈ ਗੱਲ ਨਹੀਂ, ਇੱਦਾਂ ਦੀ ਗੱਲਾਂ ਹੁੰਦੀਆਂ ਰਹਿੰਦੀਆਂ ਆ, ਜੇ ਤੁਹਾਨੂੰ ਪੇ ਕੀਤਾ ਵਾ ਤੇ ਤੁਹਾਨੂੰ ਸਭ ਕੁਝ ਜਰਨਾ ਪੈਣਾ। ਠੀਕ ਆ, ਅਸੀਂ ਜਰਿਆ ਹੋਇਆ ਵਾ, ਬਹੁਤ ਕੁਝ ਜਰਿਆ ਹੋਇਆ ਆ ਅਸੀਂ, ਠੀਕ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਹੁਣ ਅਸੀਂ ਸਿੱਧੀ ਆਪਦੀ ਇਨਸਲਟ ਹੀ ਕਰਵਾ ਲਈਏ। Dancer ਆ, ਪਰ Dancer ਦੇ ਅੰਦਰ ਇੱਕ ਇਨਸਾਨ ਆ, ਇੱਕ ਇਨਸਾਨ ਆ ਉਹਦੇ ਅੰਦਰ, ਉਹਦੀਆਂ ਵੀ ਭਾਵਨਾ ਨੇ, ਉਹ ਵੀ ਤੁਹਾਨੂੰ ਗਾਲ ਕੱਢ ਸਕਦਾ ਆ, ਠੀਕ।